ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵਹਿੜਾਂ ਆ ਗਈਆਂ ਵੀਰਿਓ, ਚੰਗੀਆਂ ਟੌਪ ਕਲਾਸ ਨੇ, ਚੰਗੀਆਂ ਝੋਟੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਵਧੀਆ।
ਹੋਰ ਵੀਰ ਜੀ, ਠੀਕ ਠਾਕ ਸਿਹਤਾਂ ਜੀ?
ਬਸ ਵਧੀਆ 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 ਵੀਰ ਜੀ।
ਹਾਂਜੀ ਵੀਰ ਜੀ, ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਕਮਲਜੀਤ ਸਿੰਘ ਜੀ ਆਪਣਾ, ਪਿੰਡ ਭਗਵਾਨਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ। ਫੋਨ ਨੰਬਰ ਦੱਸ ਦਿਓ।
ਹਾਂਜੀ ਹਾਂਜੀ, 9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਚੰਗੀਆਂ ਝੋਟੀਆਂ ਆ ਗਈਆਂ ਕੋਲੇ, ਚੰਗੀਆਂ ਵਹਿੜਾਂ,
ਹਾਂਜੀ ਹਾਂਜੀ ਵੀਰ ਜੀ, ਦੋ ਝੋਟੀਆਂ ਵਾ ਸੂਣ ਵਾਲੀਆਂ ਤੇ ਚਾਰ ਵਹਿੜਾਂ ਸੂਣ ਵਾਲੀਆਂ ਜੀ।
ਚਾਰ ਵਹਿੜਾਂ ਆ ਗਈਆਂ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਜੋਬਨ ਵੀਰ ਜੀ?
ਮੈਂ ਵੀਰ ਨੂੰ ਸੱਦਿਆ ਅੱਜ, ਮੈਂ ਇਕੱਠੇ ਵੀਡੀਓ ਬਣਾਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਇੱਧਰ ਆਏ ਆ, ਉਦਾਂ ਹੀ ਫਿਰਦੇ, ਮੈਂ ਕਿਹਾ ਚੱਲ ਵੀਰ ਕੋ ਹੋ ਕੇ ਜਾਂਦੇ ਆ।
ਬਿਲਕੁਲ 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 ਜੀ,
ਹਾਂਜੀ ਹਾਂਜੀ
ਉੱਥੋਂ ਤੁਸੀਂ ਆ ਗਏ, ਹੁਣ ਤਿੰਨੇ ਇੱਕੋ ਜਿੱਕੇ ਹੋ ਗਏ ਆ, ਚਲੋ ਬਣਾਉਂਦੇ ਆ ਅੱਜ ਵੀਡੀਓ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਹਾਂਜੀ
ਠੀਕ ਹੈ ਜੀ। ਜੋਬਨ ਵੀਰ ਕਹਿੰਦਾ ਵਹਿੜਾਂ ਲਈਆਂ ਚੰਗੀਆਂ, ਹਨਾ ਜੀ?
ਹਾਂਜੀ, ਵੈੜਾਂ ਲਈਆਂ, ਚਲੋ ਆਪਾਂ ਕੱਲ ਨੂੰ ਬਣਾਵਾਂਗੇ ਆਪਣੀ ਵੀਡੀਓ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕਰੀਏ ਸ਼ੁਰੂ ਵੀਰ ਜੀ ਇਹਨਾਂ ਤੋਂ?
ਹਾਂਜੀ ਹਾਂਜੀ, ਜ਼ਰੂਰ ਜੀ ਜੀ,
ਹਾਂਜੀ, ਵਿਖਾਓ।
ਇਹ ਤੋਂ ਕਰੀਏ, ਝੋਟੀ ਤੋਂ ਕਰ ਲਈਏ ਸ਼ੁਰੂ।
ਝੋਟੀਆਂ ਵੀ ਕਰ ਲਓ, ਕੋਈ ਗੱਲ ਨਹੀਂ।
ਹਾਂਜੀ, ਇਹਦੇ ਬਾਰੇ ਦੱਸਿਓ ਵੀਰ ਜੀ।
ਇਹ ਵੀਰ ਜੀ ਝੋਟੀ ਸੂਣ ਵਾਲੀ ਹੈ, ਦੇਣ ਲਈਦੀ ਜੇ ਅਜੇ 10।
ਦਿਨ ਦਾ ਖੜਦੀ ਹੈ।
ਹਾਂਜੀ ਹਾਂਜੀ, ਸ਼ਹਿਦ ਹੀ ਮਾਰਦੀ ਜੇ, ਬਹੁਤ ਚੰਗੀ ਝੋਟੀ ਹੈ।
ਠੀਕ ਹੈ ਜੀ। ਦਿਨ 10 ਬਾਕੀ ਆ, ਹਨਾ ਜੀ?
ਹਾਂਜੀ, ਲੋਹੀ ਚ ਆ ਜਾਂਦੀ ਝੋਟੀ, ਦੂਜੇ ਸੂਏ ਸੂਣਾ ਜੇ ਨੇ।
ਠੀਕ ਹੈ ਜੀ। ਦੂਜਾ ਸੂਆ।
ਹਾਂਜੀ ਹਾਂਜੀ,
ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਵੀਰ?
10 ਦਿਨ ਲੈ ਜਾਣੇ।
ਦਿਨ 10 ਲੈ ਜੂਗੀ, ਨੀਲੀ ਝੋਟੀ ਆ, ਵੇਖ ਲਓ ਆ ਪੂਛ ਪਾਛ ਵੇਖੋ, ਦੂਜਾ ਪੈਰ ਵੀ ਚਿੱਟੇ
ਦਿਨ 10 ਲੈ ਜੂ, ਹਨਾ ਜੀ? ਬਿਲਕੁਲ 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 ਜੀ। ਵੇਖੋ ਵੀਰੇ, ਚੰਗੀ ਝੋਟੀ ਹੈ ਵੀ ਹੈ, ਪਤਲੇ ਚੰਮ ਚ ਆ ਗਈ ਆ। ਦੁੱਧ ਵੀਰ ਜੀ ਦੱਸ ਦੇ ਕੁਝ ਪਹਿਲੇ ਸੂਏ
ਦੁੱਧ ਵੀਰ ਜੀ ਇਹੋ 10 ਕਿਲੋ ਦਿੱਤਾ ਹੈ ਪਹਿਲੇ ਸੂਏ, ਐ ਕਿ 11 12 ਕਿਲੋ ਭਰ ਜੂਗੀ, ਰਾਜੀ ਰੂਜੀ ਆ।
ਆ? ਪਹਿਲੇ ਨੇ 10 ਕਿਲੋ ਭਰਿਆ। ਬਾਕੀ ਸਿੰਗਲ ਹੱਡੀ ਆ ਗਈ ਹੈ ਨਾ ਜੀ?
ਹਾਂਜੀ ਹਾਂਜੀ, ਸਿੰਗਲ ਹੱਡੀ ਬਹੁਤ ਚੰਗੀ, ਨੀਲੀ ਜੀ ਆ ਜਾਂਦੀ, ਚੌਵੇਂ ਪੈਰ ਧੋਤੇ ਜੇ।
ਨੀਲੀ, ਬਿਲਕੁਲ ਬਿਲਕੁਲ। ਲੋਹੀ ਚ ਆ ਗਈ ਥੋੜੀ, ਹੈ ਨਾ ਜੀ? ਬਿਲਕੁਲ ਜੀ। ਵੇਖੋ ਵੀਰਿਓ, ਲੋਹੀ ਚ ਆ ਗਈ ਆ ਝੋਟੀ, ਚੰਗੀ ਮੰਨੀ ਜਾਂਦੀ ਆ ਦੁੱਧ ਨੂੰ। ਪਹਿਲੇ ਸੂਏ ਵੀਰ ਕਹਿੰਦਾ 10 ਕਿਲੋ ਦੁੱਧ ਝੋਟੀ ਨੇ ਭਰਿਆ, ਪਤਲਾ ਚੰਮ ਆ ਗਿਆ। ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਓ ਵੀਰਿਓ, ਬਹੁਤ ਸ਼ਾਨਦਾਰ ਥਣ ਲੱਗਿਆ ਜੀ। ਚੰਗੀ ਝੋਟੀ ਆ ਵੀਰਿਓ, ਪਿੱਠ ਪੁੜੇ ਵਾਲੀ ਆ। ਫੇਸ ਕੁਆਲਿਟੀ ਚੈੱਕ ਕਰ ਲਓ।
ਆਹ ਵੇਖੋ ਪੁੱਠਾ ਪੱਠਾ ਬਹੁਤ ਚੰਗਾ ਝੋਟੀ ਦਾ, ਬਣ ਜੂਗੀ ਨਾ ਝੋਟੀ।
ਬਿਲਕੁਲ ਬਿਲਕੁਲ।
ਬੰਨੀ ਬਹੁਤ ਜ਼ਿਆਦਾ, ਸਫਾਈ ਬੜੀ ਥੱਲੇ ਦੀ।
ਹਾਂਜੀ ਹਾਂਜੀ,
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਕੁ ਦੀ ਦੇ ਦੇਣੀ ਝੋਟੀ?
ਮੁੱਲ ਵੀ ਦੇ ਦਈਏ 90,000 ਦੀ ਝੋਟੀ।
90 ਦੀ?
ਹਾਂਜੀ, ਹੁਣ ਤਾਂ ਲੱਖ ਤੋਂ ਘੱਟ ਕੋਈ ਗੱਲ ਹੀ ਨਹੀਂ ਕਰਦਾ ਮਾਝੀ, ਤੁਹਾਨੂੰ ਪਤਾ ਸਟਾਰਟ ਹੀ ਕੰਮ ਇੱਥੋਂ ਦਾ ਲੱਖ ਤੋਂ ਹੀ ਤੇ।
ਤਾਂ ਜਾਇਜ਼ ਜਾਣ ਦਿਓ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਬਾਈ ਚਲੋ ਤੁਹਾਡਾ ਰੇਟ ਜਾਇਜ਼ ਹੁੰਦਾ, ਹੋਰ ਜਾਣ ਦਿਓ, ਮਾਨਤਨ ਕਰ ਦਿਓ ਵੀਰ ਜੀ।
ਛੱਡ ਦੇ।
85,000 ਦੀ ਦੇ ਦਾਂਗੇ।
85,000 ਦੀ?
ਹਾਂਜੀ,
ਠੀਕ ਹੈ ਵੀਰ ਜੀ।
ਚੱਲ ਹਾਂ ਨਾ 82,000 ਦੀ ਝੋਟੀ ਦੇ
ਹਾਂ ਨਾ 82 ਦੀ, ਪੂਰੇ 80 ਦੀ।
ਪੂਰੇ 80 ਦੀ ਦੇ ਦਾਂਗੇ, ਪੂਰੇ 80,000 ਦੀ।
ਚੱਲ ਦੇ ਦਾਂਗੇ,
ਠੀਕ ਹੈ,
ਛੋੜ ਕਰ ਦਾਂਗੇ ਵਧੀਆ।
ਛੋੜ ਕਰ ਦਾਂਗੇ, ਬਾਅਦ ਛੋੜ ਹੀ ਕਰ ਦਾਂਗੇ,
ਠੀਕ ਹੈ। ਬਾਕੀ ਵਿੱਚੋਂ ਛੋਟ ਕਰ ਦਿਓ, ਹਨਾ ਜੀ, ਕੋਈ ਵੀਰ ਫੋਨ ਲਾਵੇ, ਹਨਾ ਵੀਰੇ?
ਛੋੜ ਹੀ ਹੋਣੀ ਏ।
ਠੀਕ ਹੈ। ਵੇਖ ਲਓ ਵੀਰੇ, 80,000 ਦੀ ਵੀਰ ਉਹਨਾਂ ਦੇ ਝੋਟੀ ਦੇ ਦਾਂਗੇ। ਬਾਕੀ ਫੋਨ ਲਾ ਲਓ ਵੀਰੇ, ਮਾਨਤਾਨ ਵਿੱਚੋਂ ਹੋਰ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੀ ਝੋਟੀ ਵੀ ਜੀ ਤਿਆਰ ਹੀ ਏ।
ਇਹ ਤਿਆਰ ਹੀ ਆਏ, ਹਨਾ ਜੀ?
ਹਾਂ, ਦੂਜੇ ਸੂਏ ਸੂਣਾ ਇਹ ਝੋਟੀ ਹੈ, ਥਣ ਥੁਣ ਬਹੁਤ ਚੰਗਾ ਲੱਗਾ। ਦੁੱਧ ਵੀ ਜੀ ਇਹ 12 ਕਿਲੋ ਦੇ ਦੂਗੀ ਉਦਾਂ ਵੈਸੇ।
ਠੀਕ ਹੈ, ਖੋਲੋ ਵੀਰ ਜੀ। ਦੁੱਧ 12 ਕਿਲੋ ਚਵਾਜੂ ਝੋਟੀ।
ਹਾਂ, ਚਵਾਰੂ ਪਤਲੀ ਚਮੜੀ ਦੀ ਆ।
ਠੀਕ ਹੈ ਜੀ।
ਹੈਲੋ।
ਹਾਂਜੀ ਹਾਂਜੀ, ਥਣ ਬਹੁਤ ਮਿੱਠਾ ਉਠਾ ਲੱਗਾ।
ਬਿਮਾਰੀ ਤੈਨੂੰ ਆ, ਤੂੰ ਲੱਭਾ ਹੀ ਨਹੀਂ ਕਿਤੇ, ਪਤਾ ਨੀ ਕਿੱਥੇ ਚਲ ਗਿਆ।
ਵੇਖੋ ਵੀਰਿਓ, ਇਹ ਵੀ ਝੋਟੀ ਚੰਗੀ ਆ ਗਈ ਆ। ਦੁੱਧ ਵਾਲੀ ਵੀਰ ਦੱਸਦਾ ਚੰਗੇ ਰਿਕਾਰਡ ਵਾਲੀ ਇਹ ਵੀ। ਥਣ ਤੁਹਾਨੂੰ ਬਹੁਤ ਵਧੀਆ ਲੱਗਿਆ ਨੂੰ ਵੀ। ਥਣ ਭਾਂਡਾ ਹੁਣ ਤੋਂ ਸੋਹਣਾ। ਵੀਰ ਜੀ, ਦਿਨ ਲੈ ਜੂ ਦੋ ਤਿੰਨ ਦਿਨ?
ਜੇ ਨਾ ਉਹ ਦੋ ਤਿੰਨ ਲੈ ਹੀ ਜਾਣੀ।
ਆ 2 ਦਿਨ ਲੈ ਜੂ ਹਨਾ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ।
ਬਹੁਤ ਚੰਗੀ ਝੋਟੀ ਹੈ।
ਕੋਈ ਨਹੀਂ ਲਿਆ।
ਦੇਖੋ ਵੀ ਥਾਂ ਥਾਂ ਵੀਰ ਜੀ ਬਹੁਤ ਚੰਗੀਆਂ ਝੋਟੀ, ਨੋਕ ਵਾਲਾ ਥਣ ਲੱਗਾ ਵਾ, ਥਣ ਵੀ ਬੜਾ ਚੰਗਾ ਲੱਗਾ।
ਬਿਲਕੁਲ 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 ਜੀ।
ਦੇਖੋ
ਵੇਖੋ ਵੀਰੋ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਚੰਗੀ ਝੋਟੀ ਆ, ਥਣ ਥੁਣ ਗੇਟ ਗੇਟ ਤੇ ਲੱਗਿਆ।
ਬਾਕੀ ਪਤਲੀ ਚਮੜੀ ਦੀ ਆ, ਜਿੱਥੋਂ ਮਰਜ਼ੀ ਫੜ ਲਓ, ਚੰਗੀ ਆ।
ਬਿਲਕੁਲ ਪਤਲੇ ਚੰਮ ਚ ਆ ਗਈ ਹਨਾ ਜੀ।
ਹਾਂਜੀ ਹਾਂਜੀ,
ਹਾਂਜੀ,
ਤੇ ਦੁੱਧ ਵੀ ਚੰਗਾ ਤੁਸੀਂ ਦੱਸਦੇ ਵੀਰ ਜੀ ਪਿਛਲੇ ਸੂਏ ਚ ਆਇਆ।
ਦੁੱਧ ਵੀ ਜੀ 12 ਕਿਲੋ ਦੇ ਦੂਗੀ, 10-11 ਕਿਲੋ ਚਵਾਇਆ ਪਹਿਲੇ ਸੂਏ।
ਠੀਕ ਹੈ ਜੀ, ਠੀਕ ਹੈ ਜੀ। ਥਣ ਵੀ ਵੀਰਿਓ ਵੇਖ ਲਓ, ਗੇਟ ਗੇਟ ਤੇ ਥਣ ਲੱਗਿਆ ਤੇ ਥਣ ਵੀ ਕਿਆ ਬਾਤਾਂ ਜੀ, ਬਹੁਤ ਵਧੀਆ ਥਣ ਲੱਗਿਆ।
ਬਹੁਤ ਚੰਗੀ ਕੱਟੀ ਵਾ, ਖਾਣਾ ਬਹੁਤ ਵਧੀਆ। ਜਗਾੜ ਵੇਖੋ ਕਿੱਦਾਂ ਲੱਗਾ, ਪੈਪਾਂ ਹੀ ਲੱਗੀਆਂ ਥੱਲੇ।
ਬਿਲਕੁਲ ਬਿਲਕੁਲ, ਦੁੱਧ ਵਾਲੀਆਂ ਨਿਸ਼ਾਨੀਆਂ ਇਹਦੀਆਂ ਪੂਰੀਆਂ ਝੋਟੀ ਦੀਆਂ ਹਨਾ ਜੀ।
ਹਾਂਜੀ
ਚੰਗਾ ਦੁੱਧ ਭਰੂਗੀ,
ਹਾਂਜੀ
ਨਹੀਂ ਚੰਗੀ ਹੈ ਵੀਰ ਜੀ ਝੋਟੀ, ਸੇਵਾ ਕੋਈ ਕਰੂ 12 ਕਿਲੋ ਦੁੱਧ ਆਰਾਮ ਨਾਲ ਦੀ ਹੈ।
ਅਰਮਾਨ ਨਾਲ ਦੇਈਓ ਹਨਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਮੁੱਲ ਕੀ ਕਰ ਲੈਣਾ ਇਹਦਾ?
ਮੁੱਲ ਵੀ ਜੀ ਇਹਦਾ ਵੀ ਕਰਨ ਭਾਵੇਂ 90-92 ਹਜ਼ਾਰ ਕਰੀਏ ਜੀ, ਇਹ ਵੀ ਦੇ ਦਾਂਗੇ 85,000 ਦੀਆਂ।
ਹਾਂਜੀ, 85,000 ਦੀ ਕਰ ਦਿਓ ਵੀਰ ਜੀ, ਕਰ ਦਿਓ ਵੀਰ ਜੀ ਮਾਨਤਾ।
ਹਾਂਜੀ ਹਾਂਜੀ, ਬਾਕੀ ਜੋਬਨ ਵੀਰ ਨੂੰ ਪੁੱਛ ਲਓ, ਉਹ ਨਾਲ ਖਿਲਾਰ।
82 ਦੇ ਦਾਂਗੇ ਵੀ।
82 ਦੀ,
ਹਾਂਜੀ,
ਹਾਂ ਵੀਰ ਜੀ, 82,000 ਦੀ ਕੱਟੀ ਛੋਟ ਕਰ ਦਾਂਗੇ ਫਿਰ।
ਪੂਰੇ 80 ਦੀ ਜਾਣ ਦੋ, ਜਾਣ ਦੋ ਕੋਈ ਨਾ।
ਚਲੋ ਜਾਣ ਤੋਂ ਫਿਰ 80 ਜਾਂ।
ਜੇ ਜੋੜਾ ਲਏਗਾ ਫਿਰ 80 ਦੀ ਦੇ ਦਾਂਗੇ, ਜੇ ਉਦਾਂ ਇਕੱਲੇ ਲੈਣੀ ਫਿਰ 82।
ਹਾਂ ਬਿਲਕੁਲ ਸਹੀ, ਫੇਰ ਹੀ ਬਚਦਾ ਕੁਝ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹਾਂਜੀ,
ਵੇਖ ਲਓ ਵੀਰ, ਚੰਗੀਆਂ ਝੋਟੀਆਂ ਨੇ, 80-80 ਹਜ਼ਾਰ ਦੀਆਂ ਵੀਰ ਕਹਿੰਦੇ ਦੇ ਦਾਂਗੇ। ਦੋਵੇਂ ਝੋਟੀਆਂ ਸ਼ਾਨਦਾਰ ਨੇ, ਕੱਦ ਕਾਠ ਇੱਕੋ ਜਿਹਾ ਵਾ, ਚੰਗੀਆਂ ਝੋਟੀਆਂ ਨੇ, ਪਤਲੇ ਚੰਮ 'ਚ ਆ ਗਈਆਂ। ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ। ਰੇਟ ਵੀ ਇਹਦਾ ਬਿਲਕੁਲ ਹੀ ਜਾਇਜ਼ ਆ, ਵਜਨ ਵਾਲੀਆਂ ਝੋਟੀਆਂ ਨੇ, ਕੋਈ ਵੀਰ ਦੂਰੋਂ ਚੱਲ ਕੇ ਆਊਗਾ ਪਸੰਦ ਜ਼ਰੂਰ ਆਉਣਗੀਆਂ ਜੀ। ਠੀਕ ਹੈ ਵੀਰ ਜੀ। ਹਾਂਜੀ, ਤੀਜੇ ਨੰਬਰ ਤੇ ਆ ਗਈ ਵੀਰ ਜੀ, ਇਹਦੇ ਰੇਟ ਬਾਰੇ ਦੱਸਿਓ।
ਇਹ ਵੈਰ ਵੀਰ ਜੀ ਪਹਿਲੇ ਸੂਏ ਸੂਣੀ ਆ, ਦੇਣ ਇਹਦੇ 10-12 ਹੈਗੇ ਆ ਜੀ।
ਹਾਂਜੀ, ਦਿਨ 10-12 ਲੈ ਜੂ।
ਬਹੁਤ ਠੰਡੀ। ਹਾਂਜੀ, ਬਹੁਤ ਠੰਡੀ ਧੀਰੀ ਵੱਛੀ, ਬਹੁਤ ਚੰਗੀ ਹੈ।
ਠੀਕ ਹੈ ਜੀ।
ਹਾਂਜੀ, ਜਿੱਦਾਂ ਮਰਜ਼ੀ ਰੱਖੀ ਜਾਓ।
ਵੇਖੋ ਵੀਰ, ਥਣ ਥੁਣ ਚਵਾਈ ਵਾਲਾ ਲੱਗਿਆ ਜੀ, ਦਿਨ 12 ਖੜਦੀ ਹੈ। ਖੋਲੋ ਵੀਰ ਜੀ।
ਕ੍ਰੋਸ ਦੇ ਵਿੱਚ ਆ।
ਬਿਲਕੁਲ
ਹਾਂਜੀ, ਚੰਗੀ ਵੱਛੀ ਵੱਡੀ ਆ।
ਠੀਕ ਹੈ। ਦੰਦੋਂ ਕਿਵੇਂ ਆ ਵੀਰੇ?
ਦੁੱਧ ਮੇਰੇ ਹਿਸਾਬ ਨਾਲ ਛਿੱਗੀ ਆ।
ਛਿੱਗੀ ਆ ਗਈ। ਠੀਕ ਆ। ਵੇਖੋ ਵੀਰੇ, ਕੱਦ ਕਾਠ ਫੁੱਲ ਆ, ਚੰਗੀ ਵੈੜ ਆ ਗਈ ਆ, ਪਲੀ ਜੁੜੀ ਆ, ਲੰਮੀ ਬੇਲ ਆ ਗਈ ਆ, ਚਗਾਠਾ ਜਗੂਠਾ ਚੰਗਾ। ਵੇਖੋ ਚੈੱਕ ਕਰੋ ਵੀਰੇ, ਵੈੜ ਬਹੁਤ ਸ਼ਾਨਦਾਰ ਆ, ਰੰਗ ਬਾਇਆ। ਲੈ ਵੀਰੇ ਲੈ, ਚੰਗੀ ਵੀਰੇ, ਉਹ ਕੱਦ ਕਾਠ ਵਾਲੀ ਆ, ਕੋਈ ਵੀਰ ਦੂਰੋਂ ਵੀ ਚੱਲ ਕੇ ਆਊਗਾ ਪਸੰਦ ਜ਼ਰੂਰ ਆਊਗੀ। ਚੰਗੀ ਵੈੜ ਆ ਗਈ ਆ ਜੀ।
ਇਹ ਕਿੰਨਾ ਕੁ ਦੁੱਧ ਚਵਾਜੂ ਦੱਸਿਆ?
ਦੁੱਧ ਵੀਰ ਜੀ ਦੇ ਦੂਗੀ 17-18 ਕਿਲੋ ਵਧੀਆ।
ਠੀਕ ਹੈ ਜੀ। ਵੇਖੋ ਵੀਰੇ, ਲੇਵਾ ਤੇ ਹੁਣ ਤੋਂ ਸ਼ਾਨਦਾਰ ਆ, ਇਹ ਦਿਨ ਬਾਕੀ ਵੀਰ ਦੱਸਦਾ।
ਇਹਨੂੰ ਭਾਵੇਂ ਚਲੋ ਗਰਮੀ ਗੁਰਮੀ ਆ, ਉਦਾਂ ਦੇ ਇਹ ਤੇ ਪੱਠੇ ਪੁੱਠੇ ਕਿਸੇ ਨੇ ਚੰਗੇ ਪਾਏ, ਸੇਵਾ ਚੰਗੀ ਕੀਤੀ, ਫਿਰ ਤੇ 20-22 ਕਿਲੋ ਵੀ ਦੇ ਜੂਗੀ, ਪਰ ਤੁਸੀਂ
ਬਿਲਕੁਲ ਬਿਲਕੁਲ।
ਬਹੁਤ ਵਧੀਆ ਆਰਡਰ ਲੱਗਾ।
17-18 ਮੰਨ ਕੇ ਚੱਲ।
ਇਹ ਭਾਜੀ ਵੈੜ ਨਾ ਆਪਣੇ ਲਾਗੇ ਹੀ ਅਸਲ 'ਚ, ਤੇ ਮੇਰੇ ਜਾਣ ਤੋਂ ਪਹਿਲਾਂ ਇਹਨੇ ਲੈ ਲਈ, ਨਹੀਂ ਤੇ ਆਪਣੇ ਘਰ ਹੀ ਵੈੜ ਦੀ ਵੀਡੀਓ ਪਾਉਂਦੇ ਸ਼ਾਇਦ।
ਹਾਂਜੀ। ਅੱਛਾ ਅੱਛਾ ਅੱਛਾ।
ਮੈਂ ਵੀ ਵੇਖਣ ਹੀ ਆਇਆ ਵੈੜ।
ਚੰਗੇ ਰਿਕਾਰਡ ਵਾਲੀ ਮੰਨੀ ਗਈ ਵੀਰੇ ਵੈੜ?
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ ਹਾਂਜੀ, ਰਿਕਾਰਡ ਬੜਾ ਵਧੀਆ ਆਪਣੇ ਲਾਗੇ।
ਚੰਗੇ ਰਿਕਾਰਡ ਦੀ ਮੰਨਦੀ ਆ ਯਾਨੀ ਕਿ।
ਵੈੜ ਹੈ ਪੁੱਠਾ ਪੱਠਾ ਬੜਾ ਰਾਜੀ ਰੂਜੀ ਵੀਰ ਜੀ, ਵੈੜ
ਠੀਕ
ਇਹਨੇ ਜਾਣ ਤੋਂ ਪਹਿਲਾਂ ਲੈ ਲਈ ਮੇਰੇ, ਆਪਣਾ
ਹੈ ਚੰਗੀ।
ਆ, ਠੀਕ ਹੈ ਜੀ।
ਭਰਾ ਹੀ ਹੈ ਵੀ ਚਲੋ।
ਬਾਕੀ ਚੰਗੇ ਰਿਕਾਰਡ ਵਾਲੀ ਵੀਰਿਓ, ਹਨਾ ਜੀ?
ਤੇ ਬਾਕੀ ਥਾਂ ਥੁਣ ਵੇਖੋ, ਠੰਡੀ ਬਹੁਤ ਜ਼ਿਆਦਾ ਵਾ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ
ਬਹੁਤ ਸਪੈਸ਼ਲ ਵੈੜ ਆ, ਹਨਾ ਜੀ?
ਹਾਂਜੀ।
ਚੰਗੀ ਵੱਛੀ ਆ। ਵੀਰੇ, ਮੁੱਲ ਕੀ ਕਰਨਾ?
ਮੁੱਲ ਤੇ ਵੀਰ ਜੀ ਇਹਦਾ 75,000 ਆ।
75,000।
ਹਾਂਜੀ, ਜੋ ਮੈਨੂੰ ਪਤਾ ਹੀ ਹੈ ਜਿੰਨੇ ਕੁ ਲਈ ਹੈ, ਚਾਹ ਪਾਣੀ ਵਾਲਾ ਕੰਮ ਹੀ ਹੈ।
ਚਲੋ ਕਰ ਦਿਓ ਮਾਨਤਾਨ, ਹੋਰ ਕਰ ਦਿਓ।
ਚੱਲ ਜੋ ਮੈਨੂੰ ਪੁੱਛ ਲਓ ਹੁਣ ਆਪੇ ਕਰ
ਕਰ ਦਿਓ ਵੀਰ ਜੀ।
70,000 ਜੋ ਤਿੰਨ ਛੋਟ ਕਰ ਦਾਂਗੇ 67।
67 ਦੀ
ਹਾਂਜੀ,
67,000 ਦੇ ਦਾਂ।
ਦੋ ਜੀ, 65 ਪੂਰੇ ਦੀ ਜਾਂਦੇ ਵੀਰੇ।
ਪੂਰੇ 65 ਦੀ ਦੇ ਦਾਂਗੇ।
ਬਾਕੀ ਰੇਟ ਤੁਹਾਡਾ ਜਾਇਜ਼ ਆ ਵੀਰ, ਛੋਟ ਹੀ ਹੋ ਗਈ, ਹਨਾ ਜੀ?
ਛੋਟ ਹੀ ਹੋਣੀ ਇਹਦੇ ਵਿੱਚੋਂ।
ਬਾਕੀ ਦਿੰਦਾ ਨਹੀਂ ਕੋਈ ਇੰਨੇ ਦੀ ਵੈੜ।
ਹਾਂਜੀ ਹਾਂਜੀ, ਛੋਟ।
ਬਿਲਕੁਲ। ਵੇਖੋ ਵੀਰੇ, ਉਹ 65,000 ਦੀ ਵੀਰ ਕਹਿੰਦੇ ਵੈੜ ਦੇ ਦਾਂਗੇ।
ਹਾਂਜੀ ਹਾਂਜੀ,
ਚੰਗੀ ਵੈੜ ਆ, ਵੱਡੀ ਵੈੜ ਆ ਗਈ ਆ। ਥਣ ਥੁਣ ਚਵਾਈ ਵਾਲਾ ਲੱਗਿਆ ਜੀ। ਚੰਗੀ ਵੈੜ ਆ ਵੀਰੋ, ਬਹੁਤ ਸਪੈਸ਼ਲ ਵੈੜ ਆ। ਦੂਰੋਂ ਵੀਰ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ। ਉੱਪਰੋਂ ਵੀ ਗਾਡਰ ਵਾਂਗੂ ਸਿੱਧੀ ਸੁੱਧੀ ਆ ਵੈੜ। ਚੰਗੀ ਵੱਛੀ ਆ ਜੀ, ਪਿੱਠ ਪੁੜੇ
ਬਾਕੀ ਠੰਡੀ ਸੀਸ ਲੱਗ ਬੜੀ ਵੈੜ
ਬਹੁਤ ਠੰਡੀ ਆ ਵੀਰ ਜੀ, ਮੈਂ ਦੱਸੀ ਬਾਨੀ ਆ ਵੀ ਫੇਰ ਤੇ ਭਾਵੇਂ 75 ਦੀ 80 ਦੀ ਬੈੜ ਵੇਚ
ਵਾਲੀ ਆ ਵੱਛੀ। ਚੰਗੀ ਵੈੜੀ ਆ, ਦੁੱਧ ਚੰਗਾ ਭਰੂ। ਵੀਰ ਜੀ, 65,000 ਦੀ ਕੋਈ ਵੀਰ ਦੂਰੋਂ ਚੱਲ ਕੇ ਆਊ, ਛੋਟ ਕਰ ਦਿਓ, ਹਨਾ ਜੀ?
ਛੋਟ ਹੀ ਹੋਣੀ ਜੀ। ਹਾਂਜੀ, ਛੋਟ ਕਰ।
ਮਾਨ ਤਾਨ ਕਰ ਦਿਓ, ਕੋਈ ਨਾ। ਠੀਕ ਆ ਜੀ।
ਹਾਂਜੀ ਹਾਂਜੀ।
ਹਾਂਜੀ ਵੀਰੇ, ਆ ਗਈ ਵੈੜ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਵੈੜ ਇਹ ਵੀ ਮਤਲਬ ਲੈ ਜੂਗੀ ਕੋਈ 7-8 ਦਿਨ, ਸੂਣ ਵਾਲੀ ਵੈੜ ਆ, ਕ੍ਰੋਸ ਦੇ ਵਿੱਚ ਆ ਵੀ।
ਅੱਛਾ ਜੀ।
ਥਣ ਥੁਣ ਬੜਾ ਚੰਗਾ ਲੱਗਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੁੱਧ ਇਹ 13-14 ਕਿਲੋ ਦੇ ਜੂਗੀ, ਥੱਲਿਓਂ ਚੰਗੀ ਬਣ ਜਾਂਦੀ ਹੈ।
ਥੱਲੇ ਚੰਗੀ ਬਣਦੀ ਹੈ।
ਹਾਂਜੀ ਹਾਂਜੀ, ਖਾਰ ਬਹੁਤ ਆ।
ਖੋਲ। ਠੀਕ ਹੈ ਜੀ। ਵੇਖੋ ਵੀਰਿਓ, ਚੰਗੀ ਵੈੜ ਇਹ ਵੀ ਰਾਜੀ ਰੂਜੀ ਆ, ਕਰੋਸਪਨ ਚ ਆ ਗਈ ਆ। ਫੈਂਟ ਫੂੰਡ ਇਹਦੀ ਚੰਗੀ ਆਊ, ਹਨਾ ਵੀਰ ਜੀ?
ਹਾਂਜੀ ਹਾਂਜੀ, ਚੰਗੀ ਵੀ ਜੀ, ਤੁਹਾਨੂੰ ਪਤਾ ਹੀ ਹੈ ਕ੍ਰੋਸ ਦਾ ਵੈੜ।
ਕਰੋਸਪਨ ਆ ਗਿਆ, ਹਨਾ ਜੀ?
ਹਾਂਜੀ, ਥੱਲਿਓਂ ਬਹੁਤ ਚੰਗੀ ਬਣ ਜਾਣੀ ਹੈ ਜਦੋਂ ਬਣ।
ਠੀਕ ਹੈ ਜੀ। ਵੇਖੋ ਵੀਰੇ, ਥਣ ਥੁਣ ਬਹੁਤ ਵਧੀਆ ਲੱਗਿਆ ਵੀ, ਥਣ ਚਵਾਈ ਵਾਲਾ ਲੱਗਿਆ ਜੀ।
ਠੰਡੀ ਠੁੰਡੀ ਬਾਕੀ ਬਹੁਤ ਆ, ਉਦਾਂ ਡਰਦੀ ਆ ਜਿੱਦਾਂ
ਬਿਲਕੁਲ
ਡਰਦੀ ਹੈ।
ਲਿਆਂਦੀ ਆ।
ਬਿਲਕੁਲ ਜੀ।
ਹਾਂਜੀ,
ਵੇਖੋ ਵੀਰੇ, ਲੇਵਾ ਹੁਣ ਤੋਂ ਵੀ ਸ਼ਾਨਦਾਰ ਬਣਾਇਆ ਇਹਨੇ। ਥਣ ਵੀ ਵਧੀਆ ਵਾ, ਚਵਾਈ ਵਾਲਾ ਥਣ ਲੱਗਿਆ ਜੀ।
ਗੁਲਾਬੀ ਥਣ ਲੱਗੇ ਵੇ।
ਗੁਲਾਬੀ ਥਣ ਆ ਗਿਆ, ਹਨਾ ਜੀ? ਗੁਲਾਬੀ ਥਣ ਆ ਗਿਆ, ਨੋਕ ਵਾਲਾ ਥਣ ਆ ਗਿਆ ਫਿਰ ਇਹਨੂੰ।
ਚੰਗੀ ਵੈੜ ਆ ਨਾ ਜੀ।
ਥਣ ਬਹੁਤ ਜੋ ਤਿਆਰ ਹੋ ਜੂ ਥਣ ਚੰਗਾ ਬਣਾਊ ਵੀਰ ਜੀ।
ਦੁੱਧ ਪਿਛਲੇ ਸੂਏ ਚੰਗਾ ਭਰਾਇਆ ਨਾ ਵੀਰੇ ਨੇ?
ਹਾਂਜੀ ਹਾਂਜੀ, 12 ਕਿਲੋ ਦਿੱਤਾ ਹੈ, 13 14 ਕਿਲੋ ਦੇ ਦੂਗੀ।
ਠੀਕ ਆ ਜੀ। ਬਾਕੀ ਵੀਰੇ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਵਾ।
ਹਾਂਜੀ ਹਾਂਜੀ।
ਨਾੜਾਂ ਨੂੜਾਂ ਚੈੱਕ ਕਰ ਲਓ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ। ਥਣ ਗੇਟ ਗੇਟ ਤੇ ਲੱਗਿਆ ਇਹਦਾ ਵੀ। ਵੈੜ ਚੰਗੀ ਆ ਵੀਰ। ਰੇਟ ਵੀਰ ਕੀ ਕਰ ਦੇਣਾ ਇਹਦਾ?
ਰੇਟ ਵੀਰ ਜੀ ਕਰਨ ਨੂੰ ਤਾਂ ਭਾਵੇਂ 45,000 ਕਰੀਏ ਜੀ।
ਹਾਂਜੀ ਹਾਂ, 43 ਦੀ।
ਹਾਂ ਨਾ ਜਿਹੜੀ ਆ ਨਾ 43,000 ਦੀ ਆ ਜੇ। ਹਾਂਜੀ,
ਹੋਰ ਮਾਨ ਕਰ ਦਿਓ ਵੀਰ ਜੀ। ਸਾਹਮਣੇ ਕੇ ਵੀਰ ਨੇ 2-3 ਦਿਨ ਜਾਂਦੇ ਵੀਰ ਜੀ, ਤੁਸੀਂ ਕਰ ਦਿਓ ਮਾਨ ਤਾਂ ਪੂਰੇ 40 ਦੀ।
ਪੂਰੇ 40 ਦੀ ਦੇ ਦਾਂਗੇ। ਹਾਂਜੀ
ਬਸ ਹਾਂ ਨਾ ਹੀ ਹੋਣੀ, ਛੋਟ ਹੋਣੀ ਬਹੁਤ।
ਆ ਛੋੜੀ ਹੋ ਵਿੱਚੋਂ
ਹਾਂ
ਹਾਂਜੀ ਹਾਂਜੀ।
ਬਿਲਕੁਲ ਜਾਇਜ਼ ਰੇਟ ਆ। ਬਾਕੀ ਵੀਰੇ ਫੋਨ ਲਾ ਲਿਓ, ਮਾਨ ਤਾਨ ਹੋਰ ਹੋ ਜੂ ਕੋਈ ਨਾ, ਹਨਾ ਵੀਰੇ?
ਹਾਂਜੀ ਹਾਂਜੀ।
ਮੋੜਿਓ ਨਾ ਕਿਸੇ ਨੂੰ। ਠੀਕ ਹੈ ਜੀ,
ਲੇਵਾ ਲੂਵਾ ਢਿੱਲ ਢੁੱਲ ਬੜੀ ਵਧੀਆ ਅੱਛੀ।
ਠੀਕ ਹੈ। ਵਦਰਾ ਮੁਦਰਾ ਇਹ ਹੈਗੀਆਂ ਚੰਗੀਆਂ ਹਨਾ ਜੀ, ਭਰੂਗੀ।
ਹਾਂ, ਇਹ ਬਥੇਰੀ ਬਣ ਜਾਣੀ, ਨਾਲੇ ਭਾਅ ਕਿੰਨਾ ਕੁ ਯਾਰ, 13 14 ਕਿਲੋ ਗਰਮੀਆਂ ਹੀ ਦੇਈ ਜਾਏ, ਕੁਝ ਭਾਅ ਨਹੀਂ ਹੋਵੇ।
ਬਾਕੀ ਗਰਮੀ ਗੁਰਮੀ ਹੈ ਨਹੀਂ ਇਹਨੂੰ, ਤੁਹਾਨੂੰ ਪਤਾ
ਬਿਲਕੁਲ।
ਹਾਂਜੀ, ਇਹ ਕ੍ਰੋਸ।
ਗਰਮੀਆਂ 'ਚ ਇਹੋ ਮਾਲ ਜ਼ਿਆਦਾ ਵਿਕਦਾ।
ਹਾਂਜੀ ਹਾਂਜੀ।
ਹਾਂਜੀ ਵੀਰੇ, ਠੀਕ ਹੈ ਜੀ।
ਆ ਵੀ ਵੀਰ ਜੀ ਵੈੜ
40 ਚੋਂ ਮਾਨ ਤਾਨ ਹੋ ਜੂ। ਆਹ ਵੈੜ ਬਾਰੇ ਦੱਸਿਓ।
ਦੂਜੇ ਸੂਏ ਸੂਣੀ ਜੇ।
ਹਾਂਜੀ,
ਇਹ ਵੀ ਵੈੜ ਬਹੁਤ ਚੰਗੀ ਤਿਆਰ ਹੀ ਹੈ ਤੇ ਵੈੜ 2-3 ਦਿਨ ਲੈ ਜੇ, ਦੁੱਧ 15 ਕਿਲੋ ਦੇ ਦੂਗੀ, ਜਰਸੀ ਕ੍ਰੋਸ ਚ ਆ ਜਾਂਦੀ ਆ।
ਇਹ 2-3 ਦਿਨ ਬਾਕੀ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਉਹ ਚੰਗੀ ਵੈੜ ਆ ਗਈ ਹੈ ਵੀ, ਲੇਵੇ ਲੂਵੇ ਦੀ ਸ਼ਾਨਦਾਰ ਆ, ਚੰਗੀ ਲਹੂ ਵਾਲੀ ਵੈੜ ਆ ਜੀ। ਲੈ ਵੀਰੇ ਲੈ। ਵਧੀਆ ਵੀਰੇ, ਥਣ ਥੁਣ ਚੰਗਾ ਲੱਗਿਆ ਹਨਾ ਜੀ?
ਹਾਂਜੀ ਹਾਂਜੀ। ਥਣ ਵੀ ਜੀ ਸਾਰੀਆਂ ਵੈੜਾਂ ਬਹੁਤ ਚੰਗੇ ਲੱਗੇ ਆ, ਮੱਝਾਂ ਵਾਲੇ ਛੋਟਾ ਥਣ ਲੱਗਦਾ।
ਦੁੱਧ ਬਹੁਤ ਵਧੀਆ ਥਣ ਲੱਗਿਆ। ਇਹ ਕਿੰਨਾ ਕੁ ਦੁੱਧ ਚਵਾਜੂ ਵੀਰ ਜੀ?
ਇਹ ਦੁੱਧ ਵੀ ਜੀ 15 ਲੀਟਰ ਚ ਆ ਜੂਗੀ ਬਾਈ, ਜਰਸੀ ਆ, ਕ੍ਰੋਸ ਆ ਥੋੜੀ ਵਿੱਚ।
ਅੱਛਾ ਜੀ, ਕਰੋਸ ਪਾਨ ਆ ਗਿਆ ਨਾ ਜੀ। ਫੈਂਟ ਫੂੰਡ ਇਹਦੀ ਵੀ ਚੰਗੀ ਆਊਗੀ।
ਹਾਂਜੀ ਹਾਂਜੀ। ਫੈਂਟ ਫੂੰਡ ਚੰਗੀ ਆ, ਠੰਡੀ ਧੀਰੀ ਵੱਛੀ ਇਹ ਬਹੁਤ ਚੰਗੀ ਆ।
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਵੀਰੇ ਕੱਦ ਕਾਠ ਵੀ ਚੰਗਾ ਆ, ਦੁੱਧ ਵੀ ਚੰਗਾ ਭਰੂਗੀ।
ਹਾਂਜੀ ਹਾਂਜੀ।
ਥਣ ਥੁਣ ਵਧੀਆ ਲੱਗਿਆ, ਚਵਾਈ ਵਾਲਾ ਲੱਗਿਆ ਹਨਾ ਜੀ।
ਦੇਣੇ ਆ ਵੀਰ ਜੀ ਹੁਣ ਇਹਨਾਂ ਦੇ।
ਬਿਲਕੁਲ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਰੋਸ ਪਾਨ ਆ ਗਿਆ, ਗਰਮੀ ਤੋਂ ਵੀ ਰਾਹਤ ਹਨਾ ਜੀ। ਵੀਰੇ ਮੁੱਲ?
ਮੁੱਲ ਤੇ ਵੀਰ ਜੀ ਕੱਲ ਭਾਵੇਂ 55,000 ਕਰੀ ਜਾਈਏ, 52,000 ਦੀ ਦੇ ਦਈਏ।
ਹਾਂਜੀ, 52 ਦੀ।
ਹਾਂਜੀ, ਬਾਕੀ ਵੀਰ ਨੂੰ ਪੁੱਛ ਲਓ, ਮਾਨ ਤਾਣਾ ਦੇ ਇਹਦੇ ਕੋਲ
ਜਾਣ ਦਿਓ ਹੋਰ ਜਾਇਜ਼ ਜਾਣ ਦਿਓ ਵੀਰ ਜੀ।
ਦੋ ਘੱਟ 50 ਦੀ ਦੇ ਦਾਂਗੇ।
ਕਰਾਉਣੇ ਆ ਸਾਰੇ।
ਦੋ 48 ਦੀ।
ਹਾਂਜੀ
ਹਾਂ ਨਾ ਹੀ ਹੋਣੀ ਜੇ ਇੰਨੇ ਕੁ ਦੀ,
ਹਾਂ ਨਾ, ਇੱਕ ਹੀ ਗੱਲ ਕਰ ਦੋ ਯਾਰ, ਛੋਟ ਕਰੋ ਵੀਰੇ ਹੋਰ।
47,000 ਦੀ ਬਸ, ਹੋਰ ਨਹੀਂ ਕੋਈ।
47 ਦੀ।
ਹਾਂ, ਕਰੋਸ ਹੋਇਆ ਤਾਂ ਚੰਗੀ ਹੈ ਯਾਰ।
ਬਾਕੀ ਕੋਈ ਵੀਰ ਫੋਨ ਲਾਵੇ ਹਨਾ ਜੀ।
ਥੱਲੇ ਬਣ ਬੁਲਾਂ ਤੋਂ ਸੂਲਾਂ ਤੋਂ ਫਿਰ ਤਾਂ ਭਾਵੇਂ 50 ਬਾਹਰ ਵੇਚ ਦਾਂਗੇ ਯਾਰ, ਥੱਲੇ ਚੰਗੀ ਬਣ ਜਾਣੀ।
ਠੀਕ, ਠੀਕ ਹੈ ਜੀ। 47,000 ਦੀ ਹਾਂ ਨਾ ਵੀਰ ਜੀ?
ਹਾਂਜੀ, 47,000 ਦੀ ਛੋਟ ਹੋਣੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਹਾਂਜੀ, ਆ ਗਿਆ ਲੱਭਣਾ, ਇਹਦੇ ਬਾਰੇ ਦੱਸਿਓ।
ਇਹ ਨਰੇਗਾ ਗਾਂ ਹੈ।
ਇਹ ਵੀ ਵੀਰ ਜੀ ਦੂਜੇ ਸੂਏ।
ਚੰਗੀ ਠੰਡੀ ਸੀਲ।
ਹਾਂਜੀ, ਠੰਡੀ ਠੰਡੀ ਵੀਰ ਜੀ, ਜਰਸੀ ਕ੍ਰੋਸ ਹੀ ਆ ਜਾਂਦੀ ਜਿੱਦਾਂ ਮਰਜ਼ੀ ਹੈ, ਹੈ ਸਾਂਭਣ ਵਾਲੀ ਹੈ ਵੱਛੀ।
ਹਾਂ, ਠੀਕ ਹੈ ਜੀ। ਕਰੋਸ ਪਾਨ ਆ ਗਈ ਹੈ ਨਾ ਜੀ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਖੋਲੋ ਵੀਰ ਜੀ। ਇਹ ਤੇ ਕਿੰਨੇ ਦਿਨ ਬਾਕੀ ਆ?
ਇਹਦੇ ਹੈਗੇ 15 ਦੇ ਇਹਦੇ।
ਦਿਨ 15 ਬਾਕੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਵੇਖੋ ਵੀਰੇ, ਇਹ ਵੱਡੇ ਪੱਲੇ 'ਚ ਆ ਗਈ ਆ। ਵੇ ਦੁੱਧ ਕਿੰਨਾ ਕੁ ਚਵਾਇਆ ਇਹਨੇ, ਦੱਸ ਦੇ।
ਦੁੱਧ ਵੀ ਜੀ ਆ 12-13 ਕਿਲੋ ਹੀ।
ਇਹ 12-13 ਕਿਲੋ ਚਵਾ ਗਈ। ਵੇਖ ਲਓ ਵੀਰੇ, ਉਹਦਾ ਵੱਡੇ ਪੱਲੇ 'ਚ ਆ ਵੈੜ, ਕੋਈ ਵੀਰ ਸਾਂਭੂਗਾ ਚੰਗਾ ਦੁੱਧ ਚਵਾਊਗੀ। ਦਿਨ ਕਿੰਨੇ ਬਾਕੀ ਵੀਰ ਜੀ? ਦਿਨ ਕਿੰਨੇ ਲੈ ਜੂ?
ਇਹਨਾਂ ਵੀਰ ਜੀ ਲੈ ਹੀ ਜਾਣੇ ਨੇ 15।
15 ਦਿਨ ਲੈ ਜੂ।
15 ਨੇ ਲੈਣੇ, ਵੈੜ ਬਹੁਤ ਚੰਗੀ ਆ।
ਕਮਾ ਲਓ।
ਵੱਡੀ ਆ ਵੈੜ ਤੇ ਤਿਆਰ ਹੋ ਗਈ ਨਾ ਵੈੜ।
ਬਿਲਕੁਲ ਬਿਲਕੁਲ, ਵੱਡੇ ਪੱਲੇ 'ਚ ਆ ਗਈ ਹਨਾ ਜੀ। ਵੇਖੋ ਵੀਰੇ, ਚੰਗੀ ਆ, ਦਿਨ 10 ਬਾਕੀ ਆ ਜੇ। ਬਾਕੀ ਚੈੱਕ ਕਰ ਲਓ ਵੀਰੇ, ਥਣ ਥੁਣ ਇਹਨੂੰ ਵੀ ਚਵਾਈ ਵਾਲਾ ਲੱਗਿਆ, ਵੱਡੇ ਪੱਲੇ 'ਚ ਆ ਗਈ ਆ, ਦੁੱਧ ਵੀ ਚੰਗਾ ਚਵਾਊਗੀ, ਕੋਈ ਵੀਰ ਸੇਵਾ ਕਰੂ ਹਨਾ ਵੀਰੇ।
ਠੰਡੀ ਧੀਰੀ, ਠੰਡੀਆਂ ਵੱਛੀਆਂ। ਹਾਂਜੀ ਹਾਂਜੀ।
ਢਿੱਲ ਬੜੀ ਆ ਵੇਖੋ।
ਵੀਰੇ ਵੱਧਰ ਵੁੱਧਰ ਬਹੁਤ ਆ।
ਜਦੋਂ ਇਹ ਤਿਆਰ ਹੋਈ ਨਾ ਵੱਛੀ, ਫੇਰ ਹੋਰ ਗੱਲ ਹੋ ਜਾਣੀ।
ਬਿਲਕੁਲ ਠੀਕ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰਨਾ?
ਮੁੱਲ ਤੇ ਭਾਵੇਂ ਵੀਰ ਜੀ ਜਿੱਦਾਂ ਵੱਡੀ ਹੈ ਭਾਵੇਂ 50 ਹੀ ਕਰੀ ਜਾਈਏ, ਇਹ ਦੇ ਦਈਏ 45,000 ਦੀ।
ਹਾਂਜੀ ਹਾਂਜੀ ਵੀਰ ਜੀ, 40 ਦੀ,
40,000 ਦੀ ਦੇ ਦਾਂਗੇ,
ਦੋ ਹੋਰ ਛੱਡ ਦਾਂਗੇ,
ਪੂਰੇ 35 ਦੀ ਦੇ ਦਾਂਗੇ।
ਪੂਰੇ 35 ਦੀ।
ਹਾਂ, 35,000 ਦੀ।
ਬਸ ਛੋਟ ਹੀ ਹੋਣੀ ਜੇ, ਬਸ ਇੱਥੋਂ ਹੋਣੀ ਹੈ ਕੋਈ ਨੀ।
ਟਿੱਪਣ ਟੁੱਪਣ ਆਇਆ ਇੱਕ ਨੰਬਰ ਵੀਰੇ।
ਮੈਂ ਕਹਿੰਦਾ ਇੱਕ ਨੰਬਰ ਹੋਊਗੀ, ਭਾਵੇਂ ਕੋਈ ਤਸੱਲੀ ਕਰਕੇ ਵੇ, ਭਾਵੇਂ ਇਦਾਂ ਮੰਗਾ ਲੇ।
ਉਹ ਘਰ ਵਾਲਾ ਲੈ ਜੇ ਭਾਵੇਂ ਤਿਆਰ ਕਰਕੇ, ਫੇਰ 2000 ਨਫਾ ਲੈ ਲਿਆ ਦਿਓ।
ਬਿਲਕੁਲ ਜੀ,
ਦੋ ਵੀ ਚਾਰ ਹੀ ਲੈ ਲੇ, ਭਾਵੇਂ ਪੰਜ ਹੀ ਲੈ ਲੇ, 40,000
ਹਾਂ,
ਠੀਕ ਹੈ,
ਦੀ ਲੈ ਲਾਂਗੇ, ਕੋਈ ਨੀ।
ਫੇਰ ਲੈ ਲਾਂਗੇ।
ਠੀਕ ਹੈ ਜੀ।
ਹਾਂ,
ਨਹੀਂ ਜਾਇਜ਼ ਰੇਟ ਹੈ ਹਨਾ ਜੀ, ਵੱਡੇ ਪੱਲੇ 'ਚ ਆ ਗਈ ਆ ਵੀਰੇ, ਉਹ ਰੇਟ ਜਾਇਜ਼ ਜੋ 35,000 ਦੀ। ਜੇ ਕੋਈ ਵੀਰ ਜੋੜੇ ਜੋੜੇ ਪਾਉਣਗੇ ਹੋਰ ਜਾਇਜ਼ ਕਰ ਦਿਓ।
ਕਰ ਲਾਂ ਕੋਈ ਛੋਟ ਛਾਟ ਵਾਲਾ ਕੰਮ ਹੀ, ਤੁਸੀਂ ਜੋੜਾ ਜਿਹੜਾ ਪਹਿਲਾਂ ਹੀ ਕਰ ਦਿੰਦੇ ਇਕੱਠਾ।
ਠੀਕ ਹੈ ਜੀ, ਚਲੋ ਜਾਣ ਦਿਓ, ਮਾਨਦਾਨ ਕਰ ਦਿਓ ਖੁੱਲਾ ਹਨਾ ਜੀ। ਠੀਕ ਹੈ, ਇਹੋ ਪਸ਼ੂ ਵੀਰੇ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰਿਓ, ਇਹੀ ਪਸ਼ੂ ਨੇ, ਚੰਗੇ ਸ਼ਾਨਦਾਰ ਨੇ, ਠੰਡੇ ਸੀਲ ਨੇ, ਥਣ ਥੁਣ ਸਾਰੀਆਂ ਵੈੜਾਂ ਨੂੰ ਸ਼ਾਨਦਾਰ ਲੱਗੇ ਆ, ਚਵਾਈ ਵਾਲੇ ਥਣ ਲੱਗੇ ਆ। ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਉਹ ਵੀਰ ਜੀ ਤੁਹਾਡਾ ਆਪਦਾ ਫਰਜ਼ ਬਣਦਾ ਜੀ। ਹਾਂਜੀ ਵੀਰ ਜੀ, ਆਪਣਾ ਦੱਸ ਦਿਓ ਨਾਂ ਇੱਕ ਵਾਰੀ ਫਿਰ,
ਨਾਮ ਵੀਰ ਜੀ ਕਬਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਫੋਨ ਨੰਬਰ ਦੱਸ ਦਿਓ ਵੀਰ ਜੀ।
9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ।
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।